ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਦੇ ਹਲਕੇ ਖਡੂਰ ਸਾਹਿਬ ਦੇ ਲੋਕਾਂ ਵਾਸਤੇ ਵੱਡੀ ਖਬਰ ਸਾਹਮਣੇ ਆਈ ਹੈ। ਖਬਰ ਕੀ ਹੈ? ਖਬਰ ਇਹ ਹੈ ਕਿ ਭਾਈ ਅੰਮ੍ਰਿਤਪਾਲ ਨੇ ਸਹੁੰ ਚੁੱਕ ਸਮਾਗਮ ਵਾਸਤੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਹੈ। ਕੀ ਲਿਖਿਆ ਇਸ ਚਿੱਠੀ ਵਿੱਚ, ਕਿਉਂ ਖਾਸ ਹੈ ਚਿੱਠੀ, ਤੇ ਨਾਲ ਹੀ ਨਾਲ ਇਹ ਵੀ ਦੱਸਾਂਗੇ ਕਿ ਅੱਜ ਕੱਲ੍ਹ ਕਿਹੜੀ ਭਾਈ ਅੰਮ੍ਰਿਤਪਾਲ ਦੀ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਭਾਈ ਅਮ੍ਰਿਤਪਾਲ ਸਿੰਘ ਦੇ ਹਲਕੇ ਖਡੂਰ ਸਾਹਿਬ ਦੇ ਲੋਕਾਂ ਦੇ ਲਈ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਅਮ੍ਰਿਤਪਾਲ ਸਿੰਘ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਹੈ। ਕੀ ਲਿਖਿਆ ਇਸ ਚਿੱਠੀ ਦੇ ਵਿੱਚ ਅਤੇ ਕਿਉਂ ਖਾਸ ਹੈ ਇਹ ਚਿੱਠੀ ਅਤੇ ਕਿਹੜੀ ਵੀਡੀਓ ਇਸ ਸਮੇਂ ਵਾਇਰਲ ਹੋ ਰਹੀ ਹੈ, ਸਾਰਾ ਕੁਝ ਦੱਸਦੇ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਹੁਣੇ ਲਾਈਕ ਕਰਕੇ ਸ਼ੇਅਰ ਕਰ ਦੇਣਾ। ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਜੋ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਚੁਣੇ ਗਏ ਨੇ ਤੇ ਜੋ ਹੁਣ ਸਹੁੰ ਚੁੱਕ ਸਮਾਗਮ ਹੋਣਾ, ਓਥ ਸਮਾਗਮ ਹੋਣਾ ਲੋਕ ਸਭਾ 2024 ਦੇ ਇਲੈਕਸ਼ਨ ਤੋਂ ਬਾਅਦ, ਉਸ ਦੇ ਲਈ ਹੁਣ ਭਾਈ ਅਮ੍ਰਿਤਪਾਲ ਸਿੰਘ ਨੇ ਆਰਜੀ ਰਿਹਾਈ ਜਾਂ ਪੁਲਿਸ ਕਸਟਡੀ ਚੋਂ ਹੀ ਲੋਕ ਸਭਾ ਮੈਂਬਰ ਵਜੋਂ ਸਹੁੰ ਚੁੱਕਣ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਖਡੂਰ ਸਾਹਿਬ ਦੇ mp ਵਜੋਂ ਸਹੁੰ ਚੁੱਕਣ ਲਈ ਲਿਖੀ ਗਈ ਚਿੱਠੀ ਡੀਸੀ ਅੰਮ੍ਰਿਤਸਰ ਦੇ ਜ਼ਰੀਏ ਹੋਮ ਸੈਕਟਰੀ ਪੰਜਾਬ ਨੂੰ ਭੇਜੀ ਜਾਵੇਗੀ ਇਹ ਚਿੱਠੀ ਅਤੇ ਜਿਸ ਦੇ ਤਹਿਤ ਭਾਈ ਅਮ੍ਰਿਤਪਾਲ ਸਿੰਘ ਨੇ ਕਿਹਾ ਕਿ ਉਹਨਾਂ ਦੀ ਆਰਜੀ ਰਿਹਾਈ, ਜਾਣੀ ਕਿ ਜ਼ਮਾਨਤ ਦੇ ਤੌਰ ਤੇ ਕਹਿ ਸਕਦੇ ਹਾਂ, ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਰਿਹਾ ਕੀਤਾ ਜਾਵੇ। ਉੱਥੇ ਹੀ ਇਸ ਸਮੇਂ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਤੇ ਕਾਰਵਾਈ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ ਸਰਕਾਰ ਦੇ ਗਲੇ ਦੀ ਹੱਡੀ ਬਣ ਗਈ ਹੈ, ਕਿਉਂਕਿ ਲਗਾਤਾਰ ਜਿੱਥੇ ਕਾਨੂੰਨ ਮਾਹਰ ਕਹਿ ਰਹੇ ਨੇ ਕਿ ਹੁਣ ਰਿਹਾਈ ਹੋਣੀ ਚਾਹੀਦੀ ਹੈ, ਉੱਥੇ ਹੀ ਸਰਕਾਰ ਦਾ ਹਾਲੇ ਕੋਈ ਪੱਖ ਸਾਹਮਣੇ ਨਹੀਂ ਆਇਆ। ਤੇ ਉੱਥੇ ਹੀ ਇਸ ਸਮੇਂ ਇੱਕ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਕੁਝ ਸਮਾਂ ਪਹਿਲਾਂ ਦੀ ਹੈ, ਜੋ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਦੀ ਹੈ। ਅਜਿਹਾ ਕੀ ਹੈ ਇਸ ਵੀਡੀਓ ਦੇ ਵਿੱਚ ਜੋ ਕਿ ਇਸ ਸਮੇਂ ਲੋਕ ਜ਼ਿਆਦਾ ਸ਼ੇਅਰ ਕਰ ਰਹੇ ਨੇ? ਆਓ ਤੁਸੀਂ ਆਪ ਹੀ ਇਸ ਵੀਡੀਓ ਦੇ ਵਿੱਚ ਦੇਖ ਲਵੋ ਤੇ ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ UnlimitedGyan ਦੇ ਨਾਲ।
ਨਾਲ ਸਮਝੌਤੇ ਕਰਕੇ ਤੇ ਜਦੋਂ ਆਪਣੀ ਕੁਰਸੀ ਬਚਾਉਣੀ ਸੀ, ਇਹਨਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜਿਹੜੇ ਮਿਹਣੇ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਦੇ ਮੌਕੇ ਸਾਡੀ ਕੌਮ ਨੂੰ ਵੱਜਦੇ ਸੀ ਵੀ ਸਿੱਖ ਘਸਿਆਰੇ ਹੋ ਗਏ ਆ, ਸਿੱਖਾਂ ਦਾ ਇਤਿਹਾਸ ਝੂਠਾ ਹੈ, ਅੱਜ ਸਾਨੂੰ ਉਹੋ ਹੀ ਮਿਹਣੇ ਵੱਜ ਰਹੇ ਆ ਦੁਬਾਰਾ। ਇੱਥੇ ਕੋਈ ਦੁੱਕੀ ਦਾ ਪਾਸਟਰ ਉੱਠਦਾ ਹੈ, ਉਹ ਗੁਰੂ ਨੂੰ ਸ਼ੈਤਾਨ ਕਹਿ ਜਾਂਦਾ, ਕੋਈ ਬੋਲਦਾ ਨਹੀਂ। ਜੇ ਅਸੀਂ ਜਵਾਬ ਦਿੱਤਾ ਹੈ ਤੇ ਜਥੇਦਾਰਾਂ ਨੇ ਅੱਗਿਓਂ ਸਾਡੇ ਹੱਕ ਦੀ ਗੱਲ ਕਰਨ ਦੀ ਬਜਾਏ ਸਾਡੇ ਵਿਰੋਧ 'ਚ ਬਿਆਨ ਦੇ ਦਿੱਤੇ ਤੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਚਾਅ ਕੀਤਾ ਵੀ ਸਾਨੂੰ ਆਹ ਨਹੀਂ ਬੋਲਣਾ ਚਾਹੀਦਾ। 20 ਸਾਲ ਹੋ ਗਏ ਸਾਨੂੰ ਸੁਣਦਿਆਂ ਨੂੰ, ਕੋਈ ਨਹੀਂ ਉੱਠਿਆ। ਤੇ ਜਦੋਂ ਹੁਣ ਕਿਸੇ ਨੇ ਗੱਲ ਕੀਤੀ ਹੈ ਤੇ ਆਪਣੀ ਕੌਮ ਦੇ ਬਹੁਤੇ ਬੰਦਿਆਂ ਦਾ ਹਾਲ ਇਹ ਆ ਵੀ ਉਹਨਾਂ ਆਪਣੇ ਬੰਦੇ ਦਾ ਵਿਰੋਧ ਕਰਨਾ।
ਸਾਡੇ ਇੱਕ ਕਹਾਵਤ ਹੈ ਵੀ ਜਦੋਂ ਲੜਾਈ ਲੱਗ ਜਾਵੇ, ਜਦੋਂ ਦੋ ਕੌਮਾਂ ਭਿੜ ਪੈਣ ਜਾਂ ਦੋ ਧਿਰਾਂ ਦੀ ਲੜਾਈ ਭਿੜ ਜਾਵੇ, ਤੇ ਆਪਣੇ ਬੰਦੇ ਨੂੰ ਜੱਫਾ ਪਾਉਣ ਵਾਲਾ ਬੰਦਾ ਸਭ ਤੋਂ ਵੱਡਾ ਗੁਨਾਹਗਾਰ ਹੁੰਦਾ ਹੈ। ਉਸ ਮੌਕੇ ਤੇ ਆਪਣੇ ਬੰਦੇ ਦੀ ਗਲਤੀ ਕੀ ਹੈ, ਗੁਨਾਹ ਕੀ ਹੈ, ਇਹ ਨਹੀਂ ਵੇਖੀਦਾ। ਇਹ ਦੋਵਾਂ ਕੌਮਾਂ ਦਾ ਭੇੜ ਹੈ, ਇਹਦੇ 'ਚ ਤੁਸੀਂ ਦੂਜੀ ਧਿਰ ਵੱਲ ਜਾ ਕੇ ਖੜੋਗੇ ਤੇ ਇਹ ਕਿੱਡਾ ਵੱਡੇ ਗੁਨਾਹ ਵਾਲੀ ਗੱਲ ਹੈ। ਪਰ ਸਾਡੇ ਇਹ ਗੁਨਾਹ ਇੱਕ ਬੰਦੇ ਨੇ ਨਹੀਂ ਕੀਤਾ। ਅਸੀਂ ਤੇ ਚਲੋ ਤਮਾਸ਼ਾ ਹੀ ਵੇਖ ਰਹੇ ਹਾਂ ਅਜੇ ਤੱਕ ਵੀ ਕੋਈ, ਅਸੀਂ ਤੇ ਇਸ ਇੰਤਜ਼ਾਰ 'ਚ ਹਾਂ ਵੀ ਉਹ ਰਹਿ ਨਾ ਜਾਵੇ ਜਿਹਨੇ ਸਾਡਾ ਵਿਰੋਧ ਕਰਨਾ ਅਜੇ ਬਾਕੀ, ਉਹਨਾਂ ਨੂੰ ਵੀ ਖੁੱਲ੍ਹਾ ਮੌਕਾ ਵੀ ਤੁਸੀਂ ਵੀ ਰਾਂਝਾ ਰਾਜੀ ਕਰ ਲਓ ਜਿਹੜਾ ਕਰਨਾ ਹੈ। ਪਰ ਇਹ ਗੱਲ ਪਹਿਲੇ ਦਿਨ ਜਦੋਂ ਚੰਗੇ ਭਲੇ ਬੰਦੇ ਘਬਰਾ ਗਏ ਵੀ ਇਹ ਕਿਹੜੀ ਗੱਲ ਕਰ ਦਿੱਤੀ ਹੈ ਜੀ, ਸਟੇਟ ਸਵੇਰੇ ਤੁਹਾਨੂੰ ਨੱਪ ਲਊਗੀ, ਸਟੇਟ ਐਂ ਕਰ ਦਊਗੀ, ਇਉਂ ਕਰ ਦਊਗੀ। ਜਿਹੜਾ ਹਕੂਮਤ ਨੇ ਡਰ ਪੈਦਾ ਕੀਤਾ ਸਾਡੇ ਮਨਾਂ ਦੇ ਵਿੱਚ, ਇੰਨਾ ਭੈ ਹੈ ਹਕੂਮਤ ਦਾ ਵੀ ਗੁਰੂ ਦੇ ਅੰਮ੍ਰਿਤ ਦੀ ਵਿਆਖਿਆ ਕਰਨੀ ਗੁਨਾਹ ਬਣ ਗਈ, ਇੰਨਾ ਭੈ ਹੈ। ਤੇ ਉਹ ਮੈਨੂੰ ਅਗਲੇ ਦਿਨ ਮੇਰੇ ਤੇ ਸਵਾਲ ਖੜ੍ਹਾ ਹੋ ਗਿਆ ਵੀ ਮੈਨੂੰ ਕਹਿੰਦੇ ਵੀ ਤੁਸੀਂ ਹੁਣ ਇਹ ਕਹਿ ਦਿਓ ਕਰਨਾ ਸਰੀਰ ਦਾ, ਇਹਨੂੰ ਕੀ ਲਈ ਫਿਰਨਾ ਹੈ। ਤੇ ਇਹ ਮੈਂ ਗੱਲ ਦੁਬਾਰਾ ਸਪਸ਼ਟ ਕਰਦਾ, ਜਿਨ੍ਹਾਂ ਨੂੰ ਸਿਰ ਦੇਣ ਦੀ ਗੱਲ ਤੇ ਅਜੇ ਵੀ ਸ਼ੰਕਾ ਹੈ, ਮੈਂ ਇਹ ਗੱਲ ਕਹਿਣਾ ਵੀ ਮੱਤ ਤੇ ਗੁਰੂ ਦੀ ਹੈ, ਪਰ ਇਹ ਜਿਹੜਾ ਸੀਸ ਹੈ ਸਰੀਰ ਰੂਪੀ, ਇਹ ਵੀ ਗੁਰੂ ਦਾ ਹੈ। ਜਿੱਦਣ ਲੋੜ ਪਈ ਪੰਥ ਨੂੰ ਇਹ ਸਿਰ ਦੇਣ ਦੀ, ਇਹ ਵੀ ਦੇਣਾ। ਸੋ ਇਹ ਕੋਈ ਭੁਲੇਖਾ ਨਾ ਮਨ 'ਚ ਰੱਖੇ ਵੀ ਮੈਂ ਮੱਤ ਦੇਣ ਨੂੰ ਕਿਹਾ ਹੈ। ਕਈ ਪ੍ਰਚਾਰਕ ਇੱਥੇ ਉਹਨਾਂ ਦੇ ਤੁਕਾਂ ਦੇ ਅਰਥ ਬਦਲ ਦਿੱਤੇ। ਉਹ ਕਹਿੰਦੇ ਨੇ ਵੀ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮੰਡਿਓ ਸੂਰਮਾ ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਉਹ ਕਹਿੰਦੇ ਇਹ ਤੇ ਮਨ ਦੀ ਲੜਾਈ ਦੀ ਗੱਲ ਹੋ ਰਹੀ ਹੈ, ਸੂਰਮੇ ਪੁਰਜਾ ਪੁਰਜਾ ਕੱਟ ਕੇ ਮਰ ਰਹੇ ਨੇ ਤੇ ਇਹ ਆਖੇ ਜੀ ਮਨ ਦੀ ਲੜਾਈ ਦੀ ਗੱਲ ਹੋ ਰਹੀ ਹੈ। ਸੋ ਐਸੇ ਵਿਦਵਾਨਾਂ ਨੂੰ ਮੇਰਾ ਇਹ ਸਵਾਲ ਹੈ ਵੀ ਜਦੋਂ ਗੁਲਾਮੀ ਇੰਨੀ ਗਹਿਰੀ ਹੋ ਗਈ ਹੈ ਵੀ ਸਾਨੂੰ ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ ਵਾਲੀ ਗੱਲ ਹੈ, ਇਹ ਕੱਲ੍ਹ ਦੇ ਪਾਸਟਰ ਨੇ ਜਿਨ੍ਹਾਂ ਇਸ ਧਰਤੀ ਲਈ ਕੋਈ ਕੁਰਬਾਨੀ ਨਹੀਂ ਕੀਤੀ, ਜਿਨ੍ਹਾਂ ਇਸ ਧਰਤੀ ਦੇ ਲਈ ਇੱਕ ਤੁਬਕਾ ਲਹੂ ਨਹੀਂ ਡੋਲ੍ਹਿਆ, ਜਿਨ੍ਹਾਂ ਦੀ ਚੀਚੀ ਤੇ ਕੋਈ ਫੱਟ ਨਹੀਂ ਲੱਗਾ ਅਜੇ ਤੱਕ, ਉਹ ਸਾਡੇ ਗੁਰੂ ਨੂੰ ਇਸ ਧਰਤੀ ਤੇ ਆਣ ਕੇ ਸ਼ੈਤਾਨ ਕਹਿਣ। ਅੱਜ ਜਿਹੜੇ ਕੋਈ ਸ਼ਿਵ ਸੈਨਾ ਵਾਲੇ ਕੋਈ ਦੂਜੇ ਤੀਜੇ ਤੁਰੇ ਫਿਰਦੇ ਨੇ, ਇਹ ਸਾਡੇ ਗੁਰੂਆਂ ਦੇ ਖਿਲਾਫ ਬੋਲਣ ਤੇ ਸਾਡੇ ਪ੍ਰਚਾਰਕ ਚੁੱਪ ਕਰਕੇ ਬੈਠੇ ਰਹਿਣ। ਸਮਾਂ ਇਹ ਆ ਗਿਆ, ਇਹ ਤੁਸੀਂ ਆਪਣੇ ਆਪ ਨੂੰ ਆਜ਼ਾਦ ਨਾ ਸਮਝੋ ਬਿਲਕੁਲ ਵੀ। ਸਮਾਂ ਕੀ ਆ ਗਿਆ, ਗਿਆਨੀ ਜਸਵੰਤ ਸਿੰਘ ਮੰਜੀ ਸਾਹਿਬ ਵਾਲਿਆਂ ਨੇ ਕਥਾ ਕੀਤੀ ਵਰਤ ਦੇ ਉੱਤੇ, ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਬਾਣੀ ਦੇ ਬਚਨ ਨੇ ਉਹਨਾਂ ਕਥਾ ਕਰ ਦਿੱਤੀ। ਤੇ ਲక్ష్ਮੀਕਾਂਤ ਚਾਵਲਾ ਉਹ ਔਰਤ ਹੈ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਲੱਡੂ ਵੰਡੇ ਸਨ। ਉਹ ਬੀਬੀ ਕਹਿੰਦੀ ਵੀ ਇਹ ਤੇ ਕੇਸ ਕਰੋ ਭਾਈ, ਇਹ ਹਿੰਦੂਆਂ ਨੂੰ ਕਹਿ ਰਿਹਾ। ਤੇ ਅੱਗਿਓਂ ਸਾਡੇ ਕਈ ਪ੍ਰਚਾਰਕ ਉਹ ਕਹਿੰਦੇ ਨਹੀਂ ਜੀ ਅਸੀਂ ਸਿੱਖਾਂ ਨੂੰ ਕਿਹਾ, ਹਿੰਦੂਆਂ ਨੂੰ ਕੁਛ ਨਹੀਂ ਕਿਹਾ। ਇੱਕ ਪਾਸੇ ਇਹ ਕਹਿਣਾ ਵੀ ਗੁਰੂ ਦਾ ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ, ਇੱਕ ਪਾਸੇ ਕਹਿਣਾ ਵੀ ਗੁਰਦੁਆਰੇ ਦੇ ਚਾਰ ਦਰਵਾਜ਼ੇ ਨੇ, ਸਾਰੇ ਆ ਸਕਦੇ ਨੇ, ਤੇ ਫਿਰ ਸਾਰੇ ਲੰਗਰ ਖਾਣ ਆਉਂਦੇ ਨੇ ਉੱਥੇ। ਜੇ ਗੁਰੂ ਕੇ ਘਰ ਦਾ ਲੰਗਰ ਛਕਣਾ ਹੈ, ਗੁਰੂ ਦੇ ਘਰ ਆਣ ਕੇ ਮੱਥਾ ਟੇਕਣਾ ਹੈ, ਤੇ ਫਿਰ ਗੁਰੂ ਦਾ ਉਪਦੇਸ਼ ਇਕੱਲੇ ਸਿੱਖਾਂ ਨੂੰ ਨਹੀਂ, ਸਾਰਿਆਂ ਨੂੰ ਹੀ ਹੈ।
ਗੁਰੂ ਜਗਤ ਗੁਰੂ ਹੈ, ਸ੍ਰਿਸ਼ਟੀ ਦਾ ਗੁਰੂ ਹੈ, ਉਹਦਾ ਉਪਦੇਸ਼ ਸਿੱਖਾਂ ਨੂੰ ਹੈ, ਹਿੰਦੂਆਂ ਨੂੰ ਹੈ, ਮੁਸਲਮਾਨਾਂ ਨੂੰ, ਈਸਾਈਆਂ ਨੂੰ ਵੀ ਹੈ। ਉਹਦਾ ਚੌ ਵਰਨਾਂ ਨੂੰ ਵੀ ਉਪਦੇਸ਼ ਹੈ, ਬ੍ਰਾਹਮਣ ਤੋਂ ਲੈ ਕੇ ਸ਼ੂਦਰ ਤੱਕ। ਸੋ ਇਸ ਕਰਕੇ ਡਿਫੈਂਸਿਵ ਨਹੀਂ ਹੋਣ ਦੀ ਲੋੜ ਵੀ ਮਾੜੀ ਜਿਹੀ ਕੋਈ ਗੱਲ ਆਵੇ ਤੇ ਸਾਡੇ ਬੰਦੇ ਆਪ ਹੀ ਡਿਫੈਂਸਿਵ ਹੋ ਕੇ ਤੁਰੇ ਫਿਰਨ ਵੀ ਭਾਈ ਜੀ ਦੇਖੋ ਅਸੀਂ ਆਹ ਗੱਲ ਨਹੀਂ ਕੀਤੀ। ਜੇ ਗੁਰੂ ਦੀ ਬਾਣੀ ਦੇ ਉੱਤੇ ਪ੍ਰਚਾਰ ਕਰਨ ਤੇ ਪਾਬੰਦੀ ਲਾਤੀ ਹੈ, ਗੁਰੂ ਦੇ ਸਾਹਿਬਜ਼ਾਦੇ ਨੇ ਕਿਹਾ ਸੀ ਮੁਗਲ ਦਰਬਾਰ 'ਚ ਜਾ ਕੇ ਮਿੱਟੀ ਮੁਸਲਮਾਨ ਕੀ ਨੂੰ ਮਿੱਟੀ ਬੇਈਮਾਨ ਕੀ ਕਹਿਤਾ ਸੀ ਵੀ ਮੁਸਲਮਾਨ ਨਾਰਾਜ਼ ਨਾ ਹੋ ਜਾਣ, ਤੇ ਗੁਰੂ ਸਾਹਿਬ ਨੇ ਆਪਣੇ ਸਾਹਿਬਜ਼ਾਦੇ ਦਾ ਸਾਰੀ ਉਮਰ ਮੂੰਹ ਨਹੀਂ ਸੀ ਦੇਖਿਆ। ਸੋ ਅੱਜ ਜੇ ਅਸੀਂ ਗੁਰੂ ਦਾ ਬਾਣੀ ਦਾ ਪ੍ਰਚਾਰ ਕਰਨ ਲੱਗੇ ਇੰਨੇ ਘਬਰਾ ਕੇ ਕਰਨਾ, ਤੇ ਮੇਰੇ ਖਿਆਲ ਦੇ ਨਾਲ ਸਾਨੂੰ ਇਹ ਫਿਰ ਮੰਨ ਲੈਣਾ ਚਾਹੀਦਾ ਵੀ ਗੁਲਾਮੀ ਹੈ। ਨਹੀਂ ਤੇ ਜੇ ਗੁਲਾਮੀ ਨਾ ਹੋਵੇ, ਅੰਮ੍ਰਿਤ ਛਕਾਉਣ ਦੀ ਗੱਲ ਕਰੀਏ, ਇਹ ਸਾਡੀਆਂ ਇਨਕੁਆਇਰੀਆਂ ਖੋਲ੍ਹਣ। ਇਹ ਕਿਸੇ ਹੋਰ ਦੀ ਇਨਕੁਆਇਰੀ ਨਹੀਂ ਖੋਲ੍ਹੀ। ਆ ਰੋਜ਼ ਖਬਰ ਨਵੀਂ ਆ ਜਾਂਦੀ ਹੈ। ਅੱਜ ਕੋਈ 16-17 ਸਾਲਾਂ ਦਾ ਨੌਜਵਾਨ ਚਿੱਟੇ ਨਾਲ ਮਰ ਗਿਆ। ਇਹ ਤੁਹਾਡੇ ਪਿੰਡਾਂ 'ਚ ਤੁਸੀਂ ਆਪ ਝਾਤੀ ਮਾਰ ਲਓ ਵੀ ਇੱਕ ਮੌਕਾ ਸੀ ਨੌਜਵਾਨਾਂ ਨੇ ਘਰ ਛੱਡੇ, ਆਪਣੇ ਘਰ ਛੱਡ ਕੇ ਹਥਿਆਰ ਚੁੱਕੇ, ਹਥਿਆਰ ਚੁੱਕ ਕੇ ਹਿੰਦੁਸਤਾਨ ਦੀ ਹਕੂਮਤ ਦੇ ਖਿਲਾਫ ਲਹੂ ਡੋਲ੍ਹਵਾਂ ਸੰਘਰਸ਼ ਲੜਿਆ, ਉਹਦੇ 'ਚ ਸ਼ਹੀਦੀਆਂ ਪ੍ਰਾਪਤ ਕੀਤੀਆਂ, ਅਣਖ ਦੀ ਮੌਤ ਮਰੇ ਨੇ। ਤੇ ਅੱਜ ਹਰ ਪਿੰਡ ਦੇ ਵਿੱਚ ਵੇਖੋ 5, 7, 10 ਨੌਜਵਾਨ ਹੈਗੇ ਨੇ ਜਿਹੜੇ ਖਾੜਕੂਵਾਦ ਦੇ ਸੰਘਰਸ਼ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ, ਪਰ ਜਿਹੜੇ ਨਸ਼ੇ ਨਾਲ ਮਰਨ ਵਾਲੇ ਉਹਨਾਂ ਦੀ ਗਿਣਤੀ ਵੱਧ ਗਈ ਹੈ। ਤੇ ਜੇ ਕੋਈ ਇਹ ਗੱਲ ਕਹਿੰਦਾ ਵੀ ਨਸਲਕੁਸ਼ੀ ਨਹੀਂ ਰਹੀ ਜੀ, ਇਹ ਨਸਲਕੁਸ਼ੀ ਕਿੱਥੇ ਆ ਸਾਨੂੰ ਦਿਖਾਓ, ਉਹਨਾਂ ਨੂੰ ਇਹ ਪੁੱਛੋ ਵੀ ਨਸਲਕੁਸ਼ੀ ਦਾ ਮੁੱਖ ਮਕਸਦ ਹੁੰਦਾ ਕੌਮ ਦੀ ਨਸਲ ਬਦਲ ਦੇਣੀ, ਕੌਮ ਦੀ ਆਬਾਦੀ ਨੂੰ ਮਾਰ ਦੇਣਾ, ਕੌਮ ਨੂੰ ਆਪਣੀਆਂ ਜੜ੍ਹਾਂ ਨੂੰ ਤੋੜ ਦੇਣਾ, ਉਹਨੂੰ ਪਛਾਣ ਨੂੰ ਤੋੜ ਦੇਣਾ। ਤੇ ਜੇ ਹਕੂਮਤ ਦਾ ਕੰਮ ਇੱਕ ਟੀਕੇ ਇੱਕ ਸਰਿੰਜ ਨਾਲ ਹੁੰਦਾ, ਗੋਲੀ ਕਾਹਤੋਂ ਚਲਾਊਗੀ? ਇਹ ਤੇ ਸਾਨੂੰ ਅਕਲ ਹੋਣੀ ਚਾਹੀਦੀ ਹੈ ਵੀ ਸਾਡੀ ਨਸਲਕੁਸ਼ੀ ਹੋ ਰਹੀ ਹੈ, ਅਸੀਂ ਮੰਨਣ ਨੂੰ ਤਿਆਰ ਨਹੀਂ। ਪੁੱਤਰ ਜਿਹੜਾ ਵਾ ਉਹਦਾ ਚਿਹਰਾ ਪਿਓ ਨਾਲ ਨਹੀਂ ਰਲਦਾ, ਦਾਦੇ ਦਾ ਬਿਲਕੁਲ ਉਹਦੇ ਨਾਲ ਕੋਈ ਮੇਲ ਜੋਲ ਨਹੀਂ। ਧੀਆਂ ਭੈਣਾਂ ਸਾਡੀਆਂ ਕਹਿਣ ਲੱਗ ਪਈਆਂ ਵੀ ਸਾਨੂੰ ਸਰਦਾਰ ਮੁੰਡੇ ਨਹੀਂ ਚਾਹੀਦੇ ਜੀ। ਤੇ ਜੇ ਦੇਖੋ ਇਹ ਨਸਲਕੁਸ਼ੀ ਦੀ ਨਿਸ਼ਾਨੀ ਤੇ ਹੋਰ ਕੀ ਹੈ? ਦੁਨੀਆ ਦੇ ਉੱਤੇ ਕੋਈ ਕੌਮ ਐਸੀ ਨਹੀਂ। ਮੁਸਲਮਾਨ ਜੇ ਕੈਨੇਡਾ 'ਚ ਗਏ, ਅਮਰੀਕਾ 'ਚ ਗਏ, ਉਹਨਾਂ ਬੀਬੀਆਂ ਨੇ ਆਪਣਾ ਪਹਿਰਾਵਾ ਕਾਇਮ ਕੀਤਾ, ਸੰਘਰਸ਼ ਕੀਤਾ, ਪਹਿਰਾਵਾ ਕਾਇਮ ਰੱਖਿਆ। ਸਾਡੀਆਂ ਧੀਆਂ ਭੈਣਾਂ ਇੱਥੋਂ ਏਅਰਪੋਰਟ ਤੋਂ ਹੀ ਮਤਲਬ ਆਪਣਾ ਪਹਿਰਾਵਾ ਛੱਡ ਕੇ ਤੁਰ ਪੈਂਦੀਆਂ ਨੇ। ਏਅਰਪੋਰਟ ਤੋਂ ਪਹਿਲਾਂ ਹੀ ਜਿਹਦਾ ਕੋਈ ਕੈਨੇਡਾ ਦਾ ਵੀਜ਼ਾ ਤੇ ਪਹਿਲਾਂ ਨਾਈ ਕੋਲ ਜਾ ਕੇ ਵਾਲ ਮੂੰਹ ਸਿਰ ਮੁਨਾ ਕੇ ਆਉਂਦਾ ਤੇ ਫਿਰ ਉਹ ਅੱਗੇ ਤੁਰਦਾ ਵੀ ਮੈਂ ਫੇਰ ਏਅਰਪੋਰਟ ਨੂੰ ਚੜ੍ਹਨਾ। ਸੋ ਇਸ ਕਰਕੇ ਇਹ ਨਸਲਕੁਸ਼ੀ ਦੀਆਂ ਸਾਰੀਆਂ ਨਿਸ਼ਾਨੀਆਂ ਨੇ, ਕੋਈ ਗੱਲ ਪਿੱਛੇ ਨਹੀਂ ਰਹਿ ਗਈ। ਹੁਣ ਨੌਜਵਾਨੋ ਇਹ ਗੱਲ ਸਾਡੇ ਤੇ ਆਣ ਕੇ ਖੜ੍ਹ ਗਈ ਹੈ। ਪੁਰਾਣੀ ਪੀੜ੍ਹੀ ਨੇ ਸੰਘਰਸ਼ ਕੀਤਾ ਤੇ ਮੈਂ ਇੱਥੇ ਝੂਠ ਨਹੀਂ ਬੋਲਣਾ ਸਟੇਜਾਂ ਤੇ ਖੜ੍ਹ ਕੇ ਜਿਵੇਂ ਕੋਈ ਲੋਕੀ ਬੋਲੀ ਜਾਂਦੇ ਨੇ। ਮੈਂ ਤੁਹਾਨੂੰ ਇਹ ਨਹੀਂ ਕਹਿਣਾ ਵੀ ਕੋਈ ਮੁਸ਼ਕਲ ਨਹੀਂ ਹੈਗੀ। ਗੁਲਾਮੀ ਇੰਨੀ ਗਹਿਰੀ ਹੈ, ਜੇ ਅਸੀਂ ਨਾ ਜਾਗੇ ਤੇ ਸਾਡੇ ਸਿਰ ਦੇ ਵਿੱਚ ਜੁੱਤੀਆਂ ਮਾਰਨਗੇ। ਤੇ ਮਾਰਨਗੇ ਕੌਣ? ਜਿਨ੍ਹਾਂ ਨੂੰ ਅਸੀਂ ਦਿਹਾੜੀ ਤੇ ਲਿਆਉਂਦੇ ਸੀ ਸਟੇਸ਼ਨਾਂ ਤੋਂ ਫੜ ਫੜ ਕੇ ਵੀ ਸਾਡੇ ਖੇਤਾਂ 'ਚ ਕੰਮ ਕਰੋ, ਜਿਹੜੇ ਤਮਾਕੂ ਮੂੰਹ 'ਚ ਲਾ ਕੇ ਤੁਰੇ ਫਿਰਦੇ ਨੇ, ਉਹ ਸਾਡੇ ਸਿਰ 'ਚ ਆਣ ਕੇ ਜੁੱਤੀਆਂ ਮਾਰਨਗੇ। ਇਹ ਘਟਨਾ ਵਾਪਰੀ ਹੈ ਮੀਆਂਵਿੰਡ ਦੇ ਵਿੱਚ, ਪਿੰਡ ਦੇ ਲਾਗੇ ਮੰਡੀ 'ਚ। ਭਈਆਂ ਨੇ ਰਲ ਕੇ ਸਿੱਖ ਮੁੰਡੇ ਨੂੰ ਕੁੱਟਿਆ, ਉਹਦੀ ਦਸਤਾਰ ਲਾਹ ਕੇ ਆਪਣੇ ਸਿਰ ਤੇ ਬੰਨ੍ਹ ਲਈ।
ਔਰ ਜਦੋਂ ਬੰਨ੍ਹ ਲਈ, ਮਗਰੋਂ ਸਿੱਖਾਂ ਨੇ ਰਲ ਕੇ ਭਈਆਂ ਨੂੰ ਕੁੱਟਤਾ ਤੇ ਜਿਨ੍ਹਾਂ ਨੇ ਭਈਏ ਸੱਦੇ ਸਨ, ਉਹਨਾਂ ਨੇ ਸਿੱਖਾਂ ਤੇ ਪਰਚਾ ਕਰਾਤਾ। ਇਹਨਾਂ ਲੋਕਾਂ ਨੂੰ ਦਿਹਾੜੀਦਾਰ ਜ਼ਰੂਰੀ ਆ, ਦਸਤਾਰ ਜ਼ਰੂਰੀ ਨਹੀਂ। ਸੋ ਇਸ ਕਰਕੇ ਮੈਂ ਕੱਲ੍ਹ ਵੀ ਕਿਹਾ ਸੀ ਵੀ ਆਪਾਂ ਕਿਹੜੇ ਹਾਲਾਤਾਂ 'ਚ ਆਣ ਕੇ ਖੜ੍ਹ ਗਏ ਹਾਂ। ਤੇ ਜੇ ਅਜੇ ਵੀ ਤੁਹਾਨੂੰ ਕਿਸੇ ਨੂੰ ਗੁਲਾਮੀ ਦਾ ਅਹਿਸਾਸ ਨਹੀਂ ਹੁੰਦਾ, ਜੇ ਅਜੇ ਵੀ ਤੁਹਾਨੂੰ ਲੱਗਦਾ ਵੀ ਨਹੀਂ, ਕੋਈ ਮੁਸ਼ਕਲ ਨਹੀਂ ਸਾਡੇ ਉੱਤੇ, ਤੇ ਫਿਰ ਮੇਰੇ ਖਿਆਲ ਨਾਲ ਆਪਾਂ ਇੱਕ ਚੰਗੇ ਡਾਕਟਰ ਦਾ ਇਲਾਜ ਪ੍ਰਬੰਧ ਕਰੀਏ। ਆਹ ਜਿਹੜਾ ਕੈਂਪ ਲੱਗਣਾ ਇੱਥੇ, ਜਿਹੜਾ ਬੰਦਾ ਕਹਿੰਦਾ ਵੀ ਸਾਨੂੰ ਗੁਲਾਮੀ ਨਹੀਂ ਦਿਖਦੀ, ਇੱਕ ਐਸਾ ਡਾਕਟਰ ਮਨੋਵਿਗਿਆਨਿਕ ਲੱਭ ਕੇ ਲਿਆਓ ਜਿਹੜਾ ਇਹਨਾਂ ਨੂੰ ਦੱਸੇ ਵੀ ਗੁਲਾਮੀ ਅਸਲ 'ਚ ਹੁੰਦੀ ਕੀ ਹੈ, ਜਿਹਨੂੰ ਅਜੇ ਵੀ ਲੱਗਦਾ ਕੋਈ ਫਰਕ ਹੈ। ਜਦੋਂ ਸਾਡੇ ਮੂੰਹਾਂ ਤੇ ਦਾੜ੍ਹੀਆਂ ਨਹੀਂ ਰਹੀਆਂ, ਜਦੋਂ ਸਾਡੇ ਸਿਰਾਂ ਤੇ ਦਸਤਾਰਾਂ ਨਹੀਂ ਰਹੀਆਂ, ਸਿਰਾਂ ਤੇ ਚੁੰਨੀਆਂ ਨਹੀਂ ਰਹੀਆਂ, ਤੇ ਸਾਡੀ ਨਸਲ ਨਹੀਂ ਬਦਲ ਗਈ ਤੇ ਹੋਰ ਕੀ ਹੋਇਆ? ਨਸਲ
ਵੀਰੋ, ਤੁਸੀਂ ਸਾਰੇ ਜਾਣਦੇ ਹੋ ਹੈ ਕਿ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਦੇ ਹਲਕੇ ਤੋਂ ਬੜੀ ਵੱਡੀ ਲੀਡ ਦੇ ਨਾਲ ਜਿੱਤੇ ਹੈ। ਜਿੱਤ ਕੇ ਉਹਨਾਂ ਨੇ ਪੂਰੇ ਪੰਜਾਬ 'ਚ ਇੱਕ ਰਿਕਾਰਡ ਕਾਇਮ ਕੀਤਾ ਹੈ, ਕਿਉਂਕਿ ਉਹ ਆਜ਼ਾਦਾਨਾ ਖੜ੍ਹੇ ਹੋਏ ਸੀ। ਤੇ ਉਸ ਤੋਂ ਇਲਾਵਾ ਜਿਹੜੀ ਦੂਸਰੀ ਵੱਡੀ ਵਜ੍ਹਾ ਹੈ ਉਹਨਾਂ ਦੀ ਕਿ ਉਹਨਾਂ ਨੇ ਇਹ ਜਿਹੜੇ ਸੀਟ ਹੈ ਬਗੈਰ ਕੰਪੇਨ ਤੋਂ ਜਿੱਤੀ ਹੈ, ਕਿਉਂਕਿ ਉਹ ਜੇਲ੍ਹ ਦੇ ਵਿੱਚ ਸੀਗੇ ਔਰ ਹਜੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਔਰ ਹੁਣ ਚੂੰਕਿ ਲੋਕ ਸਭਾ ਦੀ ਜਿਹੜੀ ਸੀਟ ਹੈ ਉਹਦਾ ਹਲਫ ਚੁੱਕਿਆ ਜਾਣਾ ਹੈਗਾ ਵੈ, ਸਹੁੰ ਚੁੱਕ ਸਮਾਗਮ ਵਾਸਤੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਹੈਗੀ ਹੈ। ਭਾਈ ਅੰਮ੍ਰਿਤਪਾਲ ਦੀ ਰਿਹਾਈ ਦਾ ਮਾਮਲਾ ਜਿਹੜਾ ਵੈ ਉਹ ਪੰਜਾਬ ਸਰਕਾਰ ਵਾਸਤੇ ਵੀ ਇੱਕ ਵੱਡਾ ਮਸਲਾ ਬਣਿਆ ਹੋਇਆ ਹੈ, ਕਿਉਂਕਿ ਜਿੰਨੇ ਵੀ ਕਾਨੂੰਨੀ ਪੁਆਇੰਟ ਜਾਣਦੇ ਆ, ਜਿਹੜੇ ਕਾਨੂੰਨ ਦੇ ਵਿੱਚ ਰੱਦੋ ਬਦਲ ਦੀ ਇਸਲਾਹ ਦਿੰਦੇ ਆ ਜਾਂ ਜਿਨ੍ਹਾਂ ਨੂੰ ਪੂਰੇ ਕਾਨੂੰਨਾਂ ਦਾ ਪਤਾ ਹੈਗਾ ਵੈ ਜੋ ਦੇਸ਼ ਦੇ ਵਿੱਚ ਨਾਫਜ਼ ਹੈਗੇ, ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਤੇ ਜਿਹੜੇ ਮੁਕੱਦਮੇ ਕੀਤੇ ਗਏ ਆ ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਹੈਗੇ ਆ। ਸੋ ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਰਿਹਾਅ ਹੋ ਜਾਣਗੇ ਔਰ ਬਹੁਤ ਜਲਦ ਖਡੂਰ ਸਾਹਿਬ ਦੇ ਲੋਕਾਂ ਦੇ ਵਿੱਚ ਉਹ ਹੋਣਗੇ। ਤੇ ਪਰ ਪੰਜਾਬ ਹਕੂਮਤ ਵੱਲੋਂ ਇਸ ਪੱਖ ਤੇ ਹਜੇ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ, ਨਾ ਹੀ ਕੋਈ ਨਵੀਂ ਖਬਰ ਸਾਹਮਣੇ ਆਈ ਹੈਗੀ ਹੈ, ਨਾ ਕੋਈ ਬਿਆਨ ਜਾਰੀ ਕੀਤਾ ਗਿਆ ਹੈ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ। ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਿ ਤੁਸੀਂ ਭਾਈ ਅੰਮ੍ਰਿਤਪਾਲ ਦੀ ਵੀਡੀਓ ਵੇਖੀ ਹੈ, ਜਿਹੜੀ ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲੇ ਦੀ ਹੈ, ਡਿਬਰੂਗੜ੍ਹ ਜੇਲ੍ਹ ਜਾਣ ਤੋਂ ਪਹਿਲੇ ਦੀ ਹੈ, ਉਹ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਹ ਤੁਸੀਂ ਵੀਡੀਓ ਪੂਰੀ ਵੇਖੀ ਹੋਣੀ ਹੈ ਕਿ ਕਿਸ ਤਰ੍ਹਾਂ ਉਹ ਸੱਚੀਆਂ ਤੇ ਖਰੀਆਂ ਗੱਲਾਂ ਕਰਨ ਡਏ ਹੈਗੇ ਨੇ, ਮੁਆਸ਼ਰੇ ਦੀਆਂ ਉਹ ਸੱਚਾਈਆਂ ਜਿਹੜੀਆਂ ਕਿ ਅਸੀਂ ਸੁਣਨਾ ਪਸੰਦ ਨਹੀਂ ਕਰਦੇ ਜਾਂ ਅਸੀਂ ਲਬਾਦੇ ਓੜ੍ਹ ਲਏ ਆ। ਹਰ ਧਰਮ ਦੇ ਵਿੱਚ ਇਸੇ ਤਰ੍ਹਾਂ ਹੁੰਦਾ ਹੈ ਕਿ ਸਿਰਫ ਅਸੀਂ ਜਿਹੜਾ ਧਰਮ ਦਾ ਮਕਸਦ ਹੈ ਉਹਨੂੰ ਪਿੱਛੇ ਰੱਖ ਦਿੱਤਾ ਹੈ ਤੇ ਆਪਣੇ ਮਫਾਦ ਜਿਹੜੇ ਆ ਉਹ ਅੱਗੇ ਰੱਖ ਲਿਆ। ਜਿਹੜੀਆਂ ਸੀਟਾਂ ਤੇ ਬੈਠੇ ਹੈਗੇ ਆ, ਜਿਹੜੇ ਕਿ ਜਿਨ੍ਹਾਂ ਦੇ ਹੱਥ ਵਿੱਚ ਇਖਤਿਆਰ ਹੈਗਾ ਵਾ, ਉਹ ਇਖਤਿਆਰ ਦਾ ਨਾਜਾਇਜ਼ ਇਸਤੇਮਾਲ ਕਰਨ ਦੇ। ਔਰ ਇਹੀ ਭਾਈ ਅੰਮ੍ਰਿਤਪਾਲ ਆਪਣੀ ਤਕਰੀਰ 'ਚ ਵੀ ਦੱਸਣ ਡਏ ਹੈਗੇ ਆ ਕਿ ਜੋ ਮਰਜ਼ੀ ਉੱਠ ਕੇ ਕਹਿ ਦੇਵੇ, ਕੋਈ ਵੀ ਉਸ ਤੇ ਗੱਲਬਾਤ ਨਹੀਂ ਕਰਦਾ, ਬਲਕਿ ਜੇ ਕੋਈ ਗੱਲਬਾਤ ਕਰਦਾ ਹੈ ਤੇ ਉਹਨੂੰ ਚੁੱਪ ਕਰਾ ਦਿੱਤਾ ਜਾਂਦਾ ਹੈ। ਔਰ ਇਹ ਜਿਹੜੇ ਆਪਣੇ ਹੀ ਸਾਡੇ ਸਿੱਖੀ ਦੇ ਲੋਕ ਹੈਗੇ ਆ, ਉਹ ਕਹਿੰਦੇ ਆ ਕਿ ਨਹੀਂ ਨਹੀਂ, ਇਹ ਗੱਲਾਂ ਤੁਹਾਡੇ ਵਾਸਤੇ ਨਹੀਂ, ਇਹ ਤੇ ਸਿਰਫ ਸਿੱਖਾਂ ਵਾਸਤੇ ਗੱਲਾਂ ਕੀਤੀਆਂ ਗਈਆਂ, ਤੁਸੀਂ ਪਰੇਸ਼ਾਨ ਨਾ ਹੋਵੋ। ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।